ਪਟਿਆਲਾ ਤੋਂ ਅੱਜ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ। ਬੇਹੱਦ ਘਟੀਆ ਕਰਤੂਤ ਕਿ ਇੱਕ ਔਰਤ, ਜਿਹਦਾ ਨਾਮ ਮਣੀ ਸ਼ਰਮਾ ਦੱਸਿਆ ਜਾ ਰਿਹਾ ਹੈ, ਉਹਦੇ ਵੱਲੋਂ ਇੱਕ ਬੱਚੇ ਨੂੰ, ਜਿਹੜਾ ਦਸ ਬਾਰਾਂ ਸਾਲ ਦਾ ਬੱਚਾ ਏ, ਉਹਨੂੰ ਆਪਣੇ ਘਰ ਵਿੱਚ ਬੰਧਕ ਬਣਾ ਕੇ ਰੱਖਿਆ ਗਿਆ ਸੀ, ਤਾਂ ਉਹ ਬਹੁਤ ਬੁਰੇ ਤਰੀਕੇ ਦੇ ਨਾਲ ਬੱਚੇ ਦੀ ਕੁੱਟਮਾਰ ਕਰਦੀ ਸੀ। ਦੱਸਿਆ ਜਾ ਰਿਹਾ ਕਿ ਮਣੀ ਸ਼ਰਮਾ ਨੇ ਉਸ ਬੱਚੇ ਨੂੰ ਇੰਨੇ ਬੁਰੇ ਤਰੀਕੇ ਦੇ ਨਾਲ ਕੁੱਟਿਆ ਕਿ ਬੱਚੇ ਦੇ ਸਰੀਰ ਤੇ, ਪੂਰੇ ਸਰੀਰ ਤੇ ਬੈਲਟਾਂ ਦੇ ਨਿਸ਼ਾਨ ਨੇ, ਕਿ ਬੈਲਟਾਂ ਦੇ ਨਾਲ ਬੱਚੇ ਦੀ ਕੁੱਟਮਾਰ ਕੀਤੀ ਜਾਂਦੀ ਸੀ। ਉਹਦੇ ਸਰੀਰ ਦੇ ਉੱਪਰ ਗਰਮ ਕਰਕੇ ਪ੍ਰੈਸ ਲਗਾਈ ਜਾਂਦੀ ਸੀ। ਤਾਂ ਦੱਸਿਆ ਇਹ ਵੀ ਜਾ ਰਿਹਾ ਕਿ ਬੱਚੇ ਦੇ ਫੇਸ ਦੇ ਉੱਪਰ, ਮੂੰਹ ਦੇ ਉੱਪਰ ਵੀ ਪ੍ਰੈਸ ਦੇ ਨਿਸ਼ਾਨ ਨੇ, ਬੱਚੇ ਦੇ ਮੂੰਹ ਦੇ ਉੱਪਰ ਵੀ ਪ੍ਰੈਸ ਲਗਾਈ ਗਈ। ਦੱਸਿਆ ਜਾ ਰਿਹਾ ਕਿ ਜਿਹੜੇ ਮੁਹੱਲੇ ਦੇ ਵਿੱਚ, ਪਟਿਆਲਾ ਦੇ ਜਿਹੜੇ ਮੁਹੱਲੇ ਦੇ ਵਿੱਚ ਇਹ ਔਰਤ ਰਹਿੰਦੀ ਸੀ, ਉਸ ਮੁਹੱਲੇ ਦੇ ਵਾਸੀਆਂ ਨੇ ਇਸ ਔਰਤ ਦੀ ਸ਼ਿਕਾਇਤ ਕੀਤੀ, ਤਾਂ ਅੱਜ ਜਿਹੜੀ ਆਪਣਾ ਫਰਜ਼ ਸੇਵਾ ਸੁਸਾਇਟੀ ਆ, ਉਹਨੇ ਪੁਲਿਸ ਕੋਲ ਇਸ ਪੂਰੇ ਮਾਮਲੇ ਦੀ ਸ਼ਿਕਾਇਤ ਕੀਤੀ। ਅੱਜ ਪੁਲਿਸ ਤੇ ਉਹ ਸੇਵਾ ਸੁਸਾਇਟੀ ਵਾਲੇ ਵੀਰ ਜਾ ਕੇ ਬੱਚੇ ਨੂੰ ਉਸ ਔਰਤ ਕੋਲੋਂ ਛੁਡਵਾ ਕੇ ਲਿਆਏ ਆ। ਦੱਸਿਆ ਜਾ ਰਿਹਾ ਕਿ ਬੱਚਾ ਅਡਾਪਟ ਕੀਤਾ ਗਿਆ ਸੀ, ਪਰ ਅਡਾਪਟ ਜਿਹੜਾ ਬੱਚਾ ਇਹ ਗੋਦ ਲਿਆ ਗਿਆ ਸੀ। ਬੱਚੇ ਨੂੰ ਸਰਲਾ ਦੇਵੀ ਨਾਂ ਦੀ ਇੱਕ ਔਰਤ ਨੇ ਗੋਦ ਲਿਆ ਸੀ, ਤਾਂ ਬਾਅਦ ਵਿੱਚ ਜਿਹੜੀ ਇਹ ਮਣੀ ਸ਼ਰਮਾ ਔਰਤ ਆ, ਇਹਨੂੰ ਸੌਂਪ ਦਿੱਤਾ ਗਿਆ। ਇਹ ਪੂਰਾ ਮਾਮਲਾ ਕੀ ਆ, ਇਹ ਪੁਲਿਸ ਦੀ ਇਨਵੈਸਟੀਗੇਸ਼ਨ ਅਧੀਨ ਆ, ਪਰ ਜਿਹੜੇ ਇਹ ਸਾਰਾ ਬਿਆਨ ਆ, ਇਹ ਪੁਲਿਸ ਨੇ ਅੱਜ ਮੀਡੀਆ ਦੇ ਵਿੱਚ ਦਿੱਤਾ ਹੈ। ਪੁਲਿਸ ਨੇ ਇਹ ਪੂਰੀਆਂ ਗੱਲਾਂ ਜਿਹੜੀਆਂ ਹੈਗੀਆਂ ਮੀਡੀਆ ਦੇ ਵਿੱਚ ਦੱਸੀਆਂ ਕਿ ਕਿਵੇਂ ਜਿਹੜੀ ਮਣੀ ਸ਼ਰਮਾ ਔਰਤ ਆ, ਜਿਹਦੇ ਘਰ ਤੋਂ ਬੱਚਾ ਛੁਡਾਇਆ ਗਿਆ, ਉੱਥੇ ਬੱਚੇ ਦੀ ਕੁੱਟਮਾਰ ਕੀਤੀ ਜਾਂਦੀ ਸੀ। ਤੇ ਇਹ ਵੀ ਦੱਸਿਆ ਗਿਆ ਏ ਕਿ ਉੱਥੇ ਉਹਨਾਂ ਦੇ ਘਰ ਕੁਝ ਕੁੱਤੇ ਰੱਖੇ ਗਏ ਸੀ, ਪੰਜ ਸੱਤ ਕੁੱਤੇ ਰੱਖੇ ਗਏ ਸੀ, ਤਾਂ ਜਿਹੜੇ ਕਮਰੇ ਦੇ ਵਿੱਚ ਉਹ ਕੁੱਤੇ ਰੱਖੇ ਜਾਂਦੇ ਸੀ, ਉੱਥੇ ਜਿਹੜਾ ਉਹ ਬੱਚਾ ਸੀ ਦਸ ਕੁ ਸਾਲ ਦਾ, ਉਹਨੂੰ ਉਹਨਾਂ ਕੁੱਤਿਆਂ ਦੇ ਵਿੱਚ ਰੱਖਿਆ ਜਾਂਦਾ ਸੀ। ਤਾਂ ਬੇਹੱਦ ਸ਼ਰਮਸਾਰ ਕਰਨ ਵਾਲਾ ਮਾਮਲਾ, ਇੱਕ ਔਰਤ ਜਿਹਨੂੰ ਮਮਤਾ ਦੀ ਮੂਰਤ ਕਿਹਾ ਜਾਂਦਾ ਏ, ਤਾਂ ਉਹਦੇ ਵੱਲੋਂ ਜੇਕਰ ਇਹੀ ਅਜਿਹੀ ਘਟੀਆ ਕਾਰਵਾਈ, ਘਟੀਆ ਕਰਤੂਤ ਕੀਤੀ ਗਈ ਆ, ਉਹ ਬੱਚੇ ਨਾਲ ਕੁੱਟਮਾਰ ਕੀਤੀ ਗਈ ਆ, ਤਾਂ ਬੇਹੱਦ ਸ਼ਰਮਸਾਰ ਕਰਨ ਵਾਲਾ ਮਾਮਲਾ ਇਹ। ਇੱਕ ਬੱਚੇ ਨੂੰ, ਕਿਉਂਕਿ ਔਰਤ ਨੂੰ ਤਾਂ ਵੈਸੇ ਹੀ ਨਰਮ ਦਿਲ ਸਮਝਿਆ ਜਾਂਦਾ, ਤਾਂ ਜੇਕਰ ਉਹ ਇੱਕ ਛੋਟੇ ਜਿਹੇ ਬੱਚੇ ਤੇ ਇੰਨਾ ਤਸ਼ੱਦਦ ਕਰਦੀ ਆ, ਤਾਂ ਮੇਰੇ ਖਿਆਲ ਵਿੱਚ ਇਸ ਤੋਂ ਮਾੜੀ ਕੋਈ ਗੱਲ ਨਹੀਂ ਹੋ ਸਕਦੀ। ਜੇਕਰ ਤੁਸੀਂ ਇੱਕ ਬੱਚੇ ਨੂੰ ਆਪਣਾ ਬੱਚਾ ਬਣਾ ਕੇ ਰੱਖ ਰਹੇ ਹੋ, ਤਾਂ ਫੇਰ ਉਹਨੂੰ ਪਿਆਰ ਸਤਿਕਾਰ ਦੇ ਨਾਲ ਰੱਖਣਾ ਹੁੰਦਾ, ਨਾ ਕਿ ਉਹਨੂੰ ਕੁੱਤਿਆਂ ਨਾਲ ਰੱਖੋ, ਉਹਨਾਂ ਦੇ ਕਮਰੇ 'ਚ ਰੱਖੋ। ਵੈਸੇ ਹੀ ਕੋਈ ਪਤਾ ਨਹੀਂ ਹੁੰਦਾ ਕਿ ਐਡੇ ਕੁ ਛੋਟੇ ਬੱਚੇ ਨੂੰ ਜੇਕਰ ਜਿਹੜੇ ਕੁੱਤੇ ਨੇ ਕੋਈ ਹੋਰ ਨੁਕਸਾਨ ਪਹੁੰਚਾ ਦੇਣ, ਉਹਨੂੰ ਕੋਈ ਚੀਰ ਫਾੜ ਕਰ ਦੇਣ ਉਹਦੀ, ਕਿਉਂਕਿ ਅੱਜ ਕੱਲ੍ਹ ਹਰ ਰੋਜ਼ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਕਿ ਕੁੱਤਿਆਂ ਵੱਲੋਂ ਬੰਦਿਆਂ ਨੂੰ ਨੋਚ-ਨੋਚ ਕੇ ਖਾ ਲਿਆ। ਹਰ ਰੋਜ਼ ਦੀਆਂ ਇਹ ਘਟਨਾਵਾਂ ਨੇ। ਤਾਂ ਉਹ ਛੋਟਾ ਜਿਹਾ ਮਾਸੂਮ ਬੱਚਾ ਪਤਾ ਨਹੀਂ ਕਿਵੇਂ ਵਿਚਾਰਾ ਉਹ ਉਹਨਾਂ ਕੁੱਤਿਆਂ ਦੇ ਵਿੱਚ ਰਹਿੰਦਾ ਹੋਊਗਾ। ਤਾਂ ਪੁਲਿਸ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਆਖਰ ਇਹ ਬੱਚਾ ਕਿਹਦਾ ਏ, ਕਿੱਥੋਂ ਇਹਨਾਂ ਨੇ ਗੋਦ ਲਿਆ ਤੇ ਮਣੀ ਸ਼ਰਮਾ ਨਾਮ ਦੀ ਜਿਹੜੀ ਉਹ ਔਰਤ ਆ, ਉਹਦੇ ਕੋਲ ਕਿਵੇਂ ਪੁੱਜਾ। ਤਾਂ ਵਧੀਆ ਕੀਤਾ ਉਸ ਮੁਹੱਲੇ ਦੇ ਲੋਕਾਂ ਨੇ, ਜਿਨ੍ਹਾਂ ਨੇ ਇਸ ਬੱਚੇ ਦੀ ਹੁੰਦੀ ਤਸ਼ੱਦਦ ਤੇ ਉਸ ਔ- ਔਰਤ ਦੀ ਸ਼ਿਕਾਇਤ ਕੀਤੀ ਆਪਣਾ ਫਰਜ਼ ਸੇਵਾ ਸੁਸਾਇਟੀ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਪੁਲਿਸ ਕੋਲ ਐਫ ਆਈ ਆਰ ਦਰਜ ਕਰਵਾਈ, ਉਸ ਔਰਤ ਦੀ ਸ਼ਿਕਾਇਤ ਕੀਤੀ ਤਾਂ ਪੁਲਿਸ ਨੇ ਅਮ, ਜਿਹੜੇ ਔਰਤ ਤੇ ਉਹ ਦੋਸ਼ ਲੱਗ ਰਹੇ ਆ, ਉਸ ਔਰਤ ਨੂੰ ਗ੍ਰਿਫਤਾਰ ਕੀਤਾ, ਐਫ ਆਈ ਆਰ ਉੱਤੇ ਦਰਜ ਕਰ ਲਈ ਆ ਤੇ ਉਸ ਔਰਤ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਪੁਲਿਸ ਹੁਣ ਪੂਰੇ ਇਸ ਮਾਮਲੇ ਦੀ ਉਹਦੇ ਤੋਂ ਪੁੱਛਗਿੱਛ ਕਰ ਰਹੀ ਆ ਔਰਤ ਤੋਂ ਕਿ ਆਖਰ ਉਹਨੇ ਇਹ ਬੱਚਾ ਕਿਹਦੇ ਤੋਂ ਲਿਆ, ਕਿਵੇਂ ਉਹਦੇ ਕੋਲੇ ਆਇਆ ਤੇ ਉਹ ਔਰਤ ਇਸ ਬੱਚੇ ਤੇ ਆਖਰ ਇੰਨਾ ਤਸ਼ੱਦਦ ਕਿਉਂ ਕਰਦੀ ਹੈ। ਇੱਕ ਮਾਸੂਮ ਜਿਹਾ ਬੱਚਾ ਜਿਹਦੀ ਬੁਰੀ ਹਾਲਤ ਕੀਤੀ ਪਈ ਆ ਕੁੱਟ-ਕੁੱਟ ਕੇ, ਪੂਰੇ ਸਰੀਰ ਤੇ ਬੈਲਟਾਂ ਦੇ ਨਿਸ਼ਾਨ ਨੇ, ਜ਼ਖਮ ਹੋਏ ਪਏ ਨੇ, ਗਰਮ ਕਰਕੇ ਪ੍ਰੈਸ ਜਿਹੜੀ ਉਹਦੇ ਅਮ, ਬੱਚੇ ਦੇ ਸਰੀਰ ਤੇ ਲਗਾਈ ਗਈ ਆ, ਉਹਦੇ ਫੇਸ ਤੇ ਲਗਾਈ ਗਈ ਆ। ਤਾਂ ਇਹ ਪੂਰਾ ਹੈਵਾਨਤ ਭਰਿਆ ਮਾਮਲਾ ਕਹਿ ਸਕਦੇ ਆ, ਕੋਈ ਹੈਵਾਨ ਹੀ ਅਜਿਹਾ ਕਰ ਸਕਦਾ ਇੱਕ ਨਿੱਕੇ ਜਿਹੇ ਮਾਸੂਮ ਪਿਆਰੇ ਬੱਚੇ ਦੇ ਨਾਲ। ਕੋਈ ਇਨਸਾਨ ਤਾਂ ਮੈਨੂੰ ਨਹੀਂ ਲੱਗਦਾ ਕਿਸੇ ਇਨਸਾਨ ਦੀ ਜ਼ਮੀਰ ਉਹਨੂੰ ਇਹ ਇਜਾਜ਼ਤ ਦੇ ਦੂਗੀ ਕਿ ਤੂੰ ਇੰਨਾ ਘਿਨਾਉਣਾ ਤੇ ਘਟੀਆ ਕੰਮ ਕਰ। ਕੋਈ ਵੀ ਚੰਗਾ ਇਨਸਾਨ ਅਜਿਹਾ ਧੱਕਾ, ਅਜਿਹਾ ਜ਼ੁਲਮ ਕਿਸੇ ਵੱਡੇ ਬੰਦੇ ਤੇ ਨਹੀਂ ਕਰ ਸਕਦਾ, ਛੋਟੇ ਜਿਹੇ ਮਾਸੂਮ ਬੱਚੇ ਤੇ ਤਾਂ ਕੋਈ ਕਿਉਂ ਕਰੂਗਾ? ਤਾਂ ਬੇਹੱਦ ਭਾਵੁਕ ਕਰਨ ਵਾਲਾ ਤੇ ਦਿਲ ਨੂੰ ਤੜਫਾ ਕੇ ਰੱਖ ਦੇਣ ਵਾਲਾ ਇਹ ਮਾਮਲਾ ਏ ਤੇ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਕਿ ਇੱਕ ਔਰਤ ਵੱਲੋਂ ਇੱਕ ਨਿੱਕੇ ਜਿਹੇ ਮਾਸੂਮ ਬੱਚੇ ਤੇ ਇੰਨਾ ਜ਼ਿਆਦਾ ਤਸ਼ੱਦਦ ਕੀਤਾ ਗਿਆ। ਫਿਲਹਾਲ ਇਸ ਪੂਰੇ ਮਾਮਲੇ ਵਿੱਚ ਅੱਗੇ ਕੀ ਸੱਚਾਈ ਨਿਕਲ ਕੇ ਸਾਹਮਣੇ ਆਉਂਦੀ ਆ, ਉਹ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬਾਅਦ ਪਤਾ ਚੱਲੂਗਾ। ਪਰ ਇਹ ਸਾਰੇ ਮਾਮਲੇ ਦੀ ਪੂਰੀ ਜਾਣਕਾਰੀ ਆ ਜਿਹੜੀ ਪੁਲਿਸ ਨੇ ਮੀਡੀਆ ਦੇ ਸਾਹਮਣੇ ਰੱਖੀ ਆ ਕਿ ਇੱਕ ਮਣੀ ਸ਼ਰਮਾ ਨਾਮ ਦੀ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ ਪਟਿਆਲੇ ਤੋਂ। ਉੱਥੇ ਉਹ ਔਰਤ ਨੇ ਬੱਚੇ ਨੂੰ ਕਾਫੀ ਜ਼ਿਆਦਾ ਤਸੀਹੇ ਦਿੱਤੇ। ਦੱਸਿਆ ਜਾ ਰਿਹਾ ਕਿ ਜਿਹੜੇ ਬੱਚੇ ਦੇ ਸਰੀਰ ਦੇ ਉੱਪਰ ਕਾਫੀ ਜ਼ਖਮਾਂ ਦੇ, ਬੈਲਟਾਂ ਦੇ ਨਿਸ਼ਾਨ ਸੀ, ਪ੍ਰੈਸ ਗਰਮ ਕਰ ਕਰਕੇ ਬੱਚੇ ਤੇ ਲਾਈ ਗਈ, ਤਾਂ ਬੱਚੇ ਦੇ ਫੇਸ ਤੇ ਵੀ ਜਿਹੜੀ ਉਹ ਪ੍ਰੈਸ ਗਰਮ ਕਰ ਕਰਕੇ ਲਾਈ ਗਈ। ਤਾਂ ਬੇਹੱਦ ਭਾਵੁਕ ਕਰਨ ਵਾਲਾ ਮਾਮਲਾ ਤੇ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਮਾਮਲਾ।